ਫਿਲੌਰ ਥਾਣੇ ਦੇ ਬਿਲਕੁਲ ਕਰੀਬ ਦੁਕਾਨ ਜਿਮੀ ਮੈਡੀਕੋਜ ਦੀ ਦੁਕਾਨ ਦੇ ਬਾਹਰ ਲੱਗੀ ਏਸੀ ਦੀ ਯੂਨਿਟ ਨੂੰ ਲੱਗੀ ਅੱਗ। ਮੈਡੀਕਲ ਦੇ ਮਾਲਕ ਨੇ ਜਾਣਕਾਰੀ ਦਿੰਦੇ ਹੋਏ ਜਿਮੀ ਮੈਡੀਕਲ ਦੇ ਮਾਲਕ ਨੇ ਦੱਸਿਆ ਕਿ ਅੱਗ ਸ਼ਾਰਟ ਸਰਕਟ ਕਰਕੇ ਲੱਗੀ, ਜੋ ਕਿ ਬਹੁਤ ਹੀ ਭਿਆਨਕ ਸੀ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ ਗਿਆ, ਗੱਡੀ ਮੌਕੇ ਤੇ ਆ ਗਈ, ਪਰ ਗੱਡੀ ਦੇ ਆਉਣ ਦੇ ਬਾਵਜੂਦ ਵੀ ਫਾਇਰ ਬ੍ਰਿਗੇਡ ਦੀ ਗੱਡੀ ਜੋ ਪਾਣੀ ਦੀ ਸਪਲਾਈ ਪ੍ਰੈਸ਼ਰ ਤੇਜ਼ ਕਰਦੀ ਹੈ, ਕਿਸੇ ਤਕਨੀਕੀ ਖਰਾਬੀ ਕਾਰਨ ਉਹ ਸਟਾਰਟ ਨਹੀਂ ਹੋ ਪਾਈ। ਬੜੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਪਾਣੀ ਵਾਲੀ ਮੋਟਰ ਸਟਾਰਟ ਨਹੀਂ ਹੋ ਪਾਈ, ਇਸ ਦਾ ਪ੍ਰੈਸ਼ਰ ਨਹੀਂ ਬਣਿਆ। ਅਖੀਰ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਬੁਝਾਊ ਸਿਲੰਡਰ ਦੀ ਵਰਤੋਂ ਕਰਦੇ ਹੋਇਆ ਅੱਗ ਤੇ ਕਾਬੂ ਪਾਇਆ ਅਤੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਿਆ। ਮੌਕੇ ਤੇ ਮੌਜੂਦ ਸਾਬਕਾ ਐਮਸੀ ਆਸ਼ੂ ਕੁਮਾਰ ਜੀ ਨੇ ਸਰਕਾਰ ਨੂੰ ਬੇਨਤੀ ਕੀਤੀ ਕਿ ਜੇ ਅੱਗ ਬੁਝਾਊ ਗੱਡੀਆਂ ਦੀਆਂ ਮੋਟਰਾਂ ਨਾ ਚੱਲਣ ਤਾਂ ਇਸ ਦਾ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਜਿਸ ਵੀ ਕਿਤੇ ਅੱਗ ਲੱਗੀ ਹੋਵੇ ਉਸ ਨੂੰ ਭੁਗਤਣਾ ਪੈ ਸਕਦਾ। ਕਿਰਪਾ ਕਰਕੇ ਇਹਨਾਂ ਗੱਡੀਆਂ ਦੀ ਮਸ਼ੀਨਾਂ ਦੀ ਰਿਪੇਅਰ ਤਸੱਲੀ ਬਖਸ਼ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਉਪਯੋਗ ਸਹੀ ਟਾਈਮ ਤੇ ਕੀਤਾ ਜਾ ਸਕੇ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਲੱਗੀ ਭਾਜੀ?
ਉਹ ਕੰਪਰੈਸਰ ਨੂੰ ਅੱਗ ਲੱਗ ਗਈ ਸੀ ਭਾਈ, ਏਸੀ ਦੇ ਨੂੰ।
ਜੀ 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 ਤੇ ਫੋਨ ਕੀਤਾ ਸੀਗਾ ਭਾਜੀ ਤੁਸੀਂ?
ਹਾਂਜੀ, ਫਾਇਰ ਬ੍ਰਿਗੇਡ ਵਾਲਿਆਂ ਨੂੰ ਕੀਤਾ ਸੀ।
ਜੀ ਜੀ ਤੇ ਫਿਰ ਉਹਨਾਂ ਨੇ ਆ ਕੇ ਜਿਹੜੀ ਅੱਗ ਬੁਝਾਤੀ ਆ?
ਹਾਂਜੀ ਹਾਂਜੀ ਬੁਝਾਤੀ।
ਠੀਕ ਹੈ ਜੀ।
ਡਿਸਟ੍ਰਿਕਟ ਕਾਂਗਰਸ ਕਮੇਟੀ ਜ਼ਿਲ੍ਹਾ ਜਲੰਧਰ ਦਿਹਾਤੀ ਇਸ ਵੇਲੇ ਬਿਲਕੁਲ ਪੁਲਿਸ ਸਟੇਸ਼ਨ ਦੇ ਨੇੜੇ ਬਿਲਕੁਲ ਜਿੰਮੀ ਮੈਡੀਕੋਜ਼, ਜਿਨ੍ਹਾਂ ਦੇ ਉੱਤੇ ਇੱਕ ਉਹ ਜਿਹੜਾ ਏਸੀ ਦਾ ਹਵਾ ਕੱਢਣ ਵਾਲਾ ਪੰਪ ਆ, ਉਹਨੂੰ ਅੱਗ ਲੱਗ ਗਈ ਸੀ ਥੋੜੀ ਦੇਰ ਪਹਿਲਾਂ। ਪਰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਮੈਨੂੰ ਵੀ ਮੇਰੇ ਸਾਹਮਣੇ ਇਸ ਵੇਲੇ ਫਾਇਰ ਬ੍ਰਿਗੇਡ ਜਿਹੜਾ ਛੋਟਾ ਇਹ ਅੱਗ ਬੁਝਾਉਣ ਵਾਸਤੇ ਆਇਆ ਹੋਇਆ ਔਰ ਇਹਨੂੰ ਪੰਦਰਾਂ ਮਿੰਟ ਹੋ ਗਏ ਤੇ ਟੱਕਰਾਂ ਮਾਰਦਿਆਂ ਨੂੰ ਇਹ ਸਟਾਰਟ ਹੀ ਨਹੀਂ ਹੋ ਰਿਹਾ। ਔਰ ਥੋੜਾ ਜਿਹਾ ਪ੍ਰਮਾਤਮਾ ਵੱਲੋਂ ਇਹ ਅੱਗ ਦੇ ਉੱਤੇ ਕੁਝ ਕਾਬੂ ਪੈ ਗਿਆ ਹੋਇਆ। ਜੇ ਫਾਇਰ ਬ੍ਰਿਗੇਡ ਦੀ ਫਿਲੌਰ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਦੇ ਆਸਰੇ ਉੱਤੇ ਹੁੰਦੀ ਤਾਂ ਇੱਥੇ ਬਹੁਤ ਵੱਡਾ ਇੱਕ ਨੁਕਸਾਨ ਜਿਹੜਾ ਹੋ ਸਕਦਾ ਸੀਗਾ। ਕਰਨੀ ਚਾਹੁੰਦਾ ਕਿ ਇਹਨੂੰ ਜਲਦੀ ਤੋਂ ਜਲਦੀ ਨਗਰ ਕੌਂਸਲ ਫਿਲੌਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਇਸ ਤੋਂ ਇਸ ਤੋਂ ਪਹਿਲਾਂ ਵੀ ਕੋਈ ਵੱਡਾ ਹਾਦਸਾ ਹੋ ਜਾਏ ਫਿਲੌਰ ਦੇ ਵਿੱਚ, ਇਹੋ ਜਿਹਾ ਕੋਈ ਪ੍ਰਮਾਤਮਾ ਨਾ ਕਰੇ ਕੋਈ ਹਾਦਸਾ ਹੋ ਜਾਏ। ਇਹ ਜਿਹੜੀਆਂ ਤੁਹਾਡੀਆਂ ਗੱਡੀਆਂ, ਇਹਨਾਂ ਨੂੰ ਰਿਪੇਅਰ ਕਰਾਓ, ਠੀਕ ਕਰਾਓ, ਤਾਂ ਜੋ ਇਹਦਾ ਜਿਹੜਾ ਫਾਇਦਾ ਆ, ਜਿਸ ਕੰਮ ਵਾਸਤੇ ਤੁਹਾਨੂੰ ਦਿੱਤੀਆਂ ਗਈਆਂ, ਇਹ ਉਸ ਕੰਮ ਆ ਸਕਣ। ਜੈ ਹਿੰਦ।